ਨਾ ਕਾਂਗਰਸ ਨੂੰ ਪੈਣੀਆਂ, ਨਾ ਅਕਾਲੀਆਂ ਨੂੰ ਪੈਣੀਆਂ, ਨਾ ਆਮ ਨੂੰ ਪੈਣੀਆਂ। ਵੋਟਾਂ ਪੈਣੀਆਂ ਵਾ ਅੰਮ੍ਰਿਤਪਾਲ ਨੂੰ।
ਪਿੰਡ ਦੇ ਵਿੱਚ ਤੇ ਸਭ 90% ਹੀ ਇੱਧਰ ਅੰਮ੍ਰਿਤ ਨੂੰ ਪੈਣੀ ਆ।
ਮਾਹੌਲ ਵੇਖੋ ਜੀ, ਇਸ ਵੇਲੇ ਪੂਰਾ ਅੰਮ੍ਰਿਤਪਾਲ ਦੇ ਹੱਕ 'ਚ ਆ। ਲੋਕਾਂ ਨੂੰ ਸਭ ਤੋਂ ਜ਼ਿਆਦਾ ਇਤਰਾਜ਼ ਇਹ ਆ ਵੀ ਜਿਹੜੀ NSA ਲਾਈ।
ਲੋਕ ਸਭਾ ਹਲਕਾ ਸ਼੍ਰੀ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਜਿਹੜਾ ਆਪਣੇ ਨਾਮਜ਼ਦਗੀ ਪੱਤਰ ਦਾਖਲ ਕੀਤੇ ਆ, ਉਹਨਾਂ ਦੇ ਨਾਮਜ਼ਦਗੀ ਕਾਗਜ਼ ਜਿਹੜੇ ਆ ਉਹ ਐਕਸੈਪਟ ਵੀ ਹੋ ਗਏ ਆ। ਅਸੀਂ ਅੱਜ ਉਹਨਾਂ ਦੇ ਪਿੰਡ ਜੱਲੂਪੁਰ ਖੇੜਾ ਦੇ ਵਿੱਚ ਖੜੇ ਆ। ਇੱਥੇ ਗੱਲਬਾਤ ਕਰਕੇ ਦੇਖਦੇ ਆ ਕਿ ਪਿੰਡ ਦੇ ਲੋਕਾਂ ਦੀ ਸਿਆਸੀ ਨਬਜ਼ ਕੀ ਕਹਿੰਦੀ ਹੈ, ਪਿੰਡ ਦੇ ਲੋਕ ਭਾਈ ਅੰਮ੍ਰਿਤਪਾਲ ਦੀ ਉਮੀਦਵਾਰੀ ਨੂੰ ਲੈ ਕੇ ਕਿੰਨੇ ਕੁ ਉਤਸ਼ਾਹਤ ਨੇ ਜਾਂ ਫਿਰ ਕਿੰਨਾ ਕੁ ਉਹਨਾਂ ਪ੍ਰਤੀ ਜਿਹੜਾ ਉਹਨਾਂ ਨੂੰ ਵੋਟ ਪਾਉਣੀ ਨਹੀਂ ਪਾਉਣੀ, ਕੀ ਵਿਚਾਰ ਰੱਖਦੇ ਆ, ਉਹ ਪਿੰਡ ਦੇ ਲੋਕਾਂ ਨਾਲ ਗੱਲ ਕਰਕੇ ਦੇਖਦੇ ਆ। ਆਓ ਭਾਜੀ, ਕੀ ਮਾਹੌਲ ਹੈ ਇਲੈਕਸ਼ਨ ਨੂੰ ਲੈ ਕੇ ਖਡੂਰ ਸਾਹਿਬ ਹਲਕੇ 'ਚ?
ਮਾਹੌਲ ਵੇਖੋ ਜੀ, ਇਸ ਵੇਲੇ ਪੂਰਾ ਅੰਮ੍ਰਿਤਪਾਲ ਦੇ ਹੱਕ 'ਚ ਆ। ਲੋਕਾਂ ਨੂੰ ਸਭ ਤੋਂ ਜ਼ਿਆਦਾ ਇਤਰਾਜ਼ ਇਹ ਆ ਵੀ ਜਿਹੜੀ NSA ਲਾਈ। ਜੇ ਅੰਮ੍ਰਿਤਪਾਲ ਨੇ ਨੂੰ ਫੜਨਾ ਸੀ, ਕੋਈ ਗੱਲ ਕਰਨੀ ਸੀ, ਘਰੋਂ ਫੜ ਸਕਦੇ ਸੀ। NSA ਲਾ ਕੇ ਉਧਰ ਸੁੱਟਿਆ, ਲੋਕਾਂ ਨੂੰ ਇਹ ਜ਼ਿਆਦਾ ਗੁੱਸਾ।
ਪਿੰਡ 'ਚ ਕਿਵੇਂ ਦਾ ਮਾਹੌਲ ਆ, ਕਿਹਨੂੰ ਵੋਟ ਵੱਧ ਨੂੰ?
ਪਿੰਡ 'ਚ ਅੰਮ੍ਰਿਤਪਾਲ ਨੂੰ ਜਾਂ ਕੋਈ ਇੱਕ ਦੋ ਘਰ ਹੋਣਗੇ, ਉਹ ਤਾਂ ਹਰ ਇੱਕ ਪਿੰਡ 'ਚ ਹੁੰਦੇ ਹੀ ਆ। ਬਾਕੀ ਤਕਰੀਬਨ ਸਾਰਾ ਪਿੰਡ ਅੰਮ੍ਰਿਤਪਾਲ ਦੇ ਪਿੱਛੇ ਹੀ ਆ।
ਹਲਕੇ ਦੇ ਵਿੱਚ ਕੀ?
ਹਲਕੇ ਦੇ ਵਿੱਚ ਵੀ ਜੋ ਅਸੀਂ ਹੁਣ ਸੁਣ ਰਹੇ ਹਾਂ, ਪਿੰਡਾਂ ਦੇ ਵਿੱਚ ਜਾਂਦੇ ਹਾਂ, ਆਪਣੇ ਰਿਸ਼ਤੇਦਾਰੀਆਂ ਨੂੰ ਵੀ ਫੋਨ ਕਰੀਦਾ ਤੇ ਸਾਰੇ ਇਹੋ ਹੀ ਕਹਿੰਦੇ ਆ ਵੀ ਅੰਮ੍ਰਿਤਪਾਲ ਨੂੰ ਵੋਟ ਪਊਗੀ।
ਠੀਕ ਹੈ।
ਸਾਰੇ ਕਹਿੰਦੇ ਵੀ ਅੰਮ੍ਰਿਤਪਾਲ ਜਿੱਤੂਗਾ ਜੇ ਕੋਈ ਸਰਕਾਰਾਂ ਨੇ ਕੋਈ ਗੜਬੜ ਨਾ ਕੀਤੀ ਤੇ।
ਠੀਕ ਹੈ।
ਮਤਲਬ ਹਰ ਇੱਕ ਥਾਂ ਜਿੱਥੇ ਵੀ ਸਾਡੀਆਂ ਰਿਸ਼ਤੇਦਾਰੀਆਂ, ਜਿੱਥੇ ਵੀ ਫੋਨ ਕੀਤੇ, ਜੋ ਸੱਜਣ ਮਿੱਤਰ ਆ, ਸਾਰੇ ਇਹੋ ਕਹਿੰਦੇ ਆ ਵੀ ਉਹ ਜਿੱਤੂਗਾ। ਬਾਕੀ ਇਹ ਪਰਿਵਾਰ ਬਹੁਤ ਭਲਾ ਮਾਨਸ ਆ। ਚਾਚਾ ਇਹਦਾ ਸਰਪੰਚ ਰਿਹਾ ਪਹਿਲਾਂ 2013 'ਚ, ਵਧੀਆ ਕੰਮ ਕੀਤੇ ਉਹਨਾਂ ਪਿੰਡ 'ਚ ਵੀ। ਮਤਲਬ ਕਿ ਇਹਨਾਂ ਕੋਈ ਈਰਖਾਬਾਜੀ ਨਹੀਂ ਗੀ, ਕੋਈ ਵੋਟ ਪਾਵੇ ਚਾਹੇ ਨਾ ਪਾਵੇ, ਸਾਰਿਆਂ ਦੇ ਕੰਮ ਕੀਤੇ ਆ ਤੇ ਬਹੁਤ ਵਧੀਆ ਪਰਿਵਾਰ ਆ।
ਹੁਣ ਵੀ ਅੰਮ੍ਰਿਤਪਾਲ ਤੇ ਜਿਹੜਾ ਇਹ ਅੰਮ੍ਰਿਤ ਛਕਾਉਂਦਾ ਸੀਗਾ, ਕੋਈ ਬੰਦਾ ਸ਼ੱਕੀ ਨਹੀਂ ਸੀਗਾ। ਨਹੀਂ, ਹੁਣ ਜਿਹੜਾ ਵੋਟਾਂ ਦਾ ਮਾਹੌਲ ਵਾ, ਨਾ ਕਾਂਗਰਸ ਨੂੰ ਪੈਣੀਆਂ, ਨਾ ਅਕਾਲੀਆਂ ਨੂੰ ਪੈਣੀਆਂ, ਨਾ ਆਮ ਨੂੰ ਪੈਣੀਆਂ। ਵੋਟਾਂ ਪੈਣੀਆਂ ਵਾ ਅੰਮ੍ਰਿਤਪਾਲ ਨੂੰ। ਦੁਨੀਆ ਜਿਹੜੀ ਇਹ ਸਿਆਣੀ ਹੋ ਗਈ ਆ ਹੁਣ।
ਕੀ ਮਾਹੌਲ ਆ ਚੋਣਾਂ ਦਾ ਤੁਹਾਡੇ ਵੋਟਾਂ ਦਾ?
ਵੋਟਾਂ ਦਾ ਆਪਾਂ ਨੇ ਵੋਟ ਪਾਉਣੀ, ਮੈਂ ਆਊਗੀ ਤੇ ਵੋਟ ਪਾ ਦਾਂਗੇ।
ਕਿਹਨੂੰ ਪਾਉਂਗੇ?
ਇਹਨੂੰ ਆਪਣੇ ਨੂੰ।
ਨਾਂ ਲੈ ਕੇ ਦੱਸੋ।
ਨਵਾਂ ਜਿਹੜਾ ਖਲੋਤਾ ਵਾ।
ਅੰਮ੍ਰਿਤਪਾਲ ਨੂੰ?
ਹਾਂਜੀ।
ਕੀ ਮਾਹੌਲ ਆ ਪਿੰਡ 'ਚ ਵੋਟਾਂ ਨੂੰ ਲੈ ਕੇ?
ਪੌਂਡਾ ਵੋਟਾਂ ਦਾ ਜੀ ਇੱਥੇ ਅੰਮ੍ਰਿਤਪਾਲ ਸਿੰਘ ਦਾ ਜੀ।
ਅੱਛਾ, ਕਿਹੜੀ ਗੱਲੋਂ? ਵੀ ਪਿੰਡ ਕਰਕੇ?
ਨਾ ਜੀ, ਪਿੰਡ ਕਰਕੇ ਵੀ ਨਸ਼ੇ ਨੁਸ਼ਿਆਂ ਦਾ ਬਹੁਤ ਬਰਖਲਾਫ ਹੋਣ ਡਿਆ ਸੀ, ਉਹ ਨੌਜਵਾਨਾਂ ਦੀ ਜ਼ਿੰਦਗੀ ਬਚਾਉਣ ਡਿਆ ਸੀ ਉਹ।
ਤੇ ਪੂਰੇ ਆਸੇ-ਪਾਸੇ ਬਾਕੀ ਪਿੰਡਾਂ 'ਚ ਵੀ ਇਹੀ ਮਾਹੌਲ ਆ?
ਹਾਂਜੀ, ਸਾਰੇ ਪਿੰਡਾਂ 'ਚ ਹੀ ਅਜੇ ਦਾ ਮਾਹੌਲ ਚੱਲਣ ਡਿਆ ਜੀ।
ਕੀ ਮਾਹੌਲ ਆ ਪਿੰਡ ਦਾ?
ਮਾਹੌਲ ਠੀਕ ਠਾਕ ਹੀ ਆ।
ਕਿਹਦੇ ਹੱਕ 'ਚ, ਕਿਹਦੇ ਵਿਰੋਧ 'ਚ ਲੱਗਦੀਆਂ ਵੋਟਾਂ?
ਅੰਮ੍ਰਿਤਪਾਲ ਦੇ ਹੀ ਆ।
ਕਿੰਨੀਆਂ ਕੁ ਹੱਕ 'ਚ?
ਸਾਰਾ ਪਿੰਡ ਹੀ ਤਕਰੀਬਨ।
ਸਾਰਾ ਪਿੰਡ। ਆਸੇ-ਪਾਸੇ ਇਲਾਕੇ 'ਚ ਕੀ ਮਾਹੌਲ ਆ, ਬਾਕੀ ਹਲਕੇ 'ਚ?
ਬਸ ਉਹਦੇ ਪਿੱਛੇ ਹੀ ਆ ਸਾਰੇ।
ਪਿੰਡ 'ਚ ਕੀ ਮਾਹੌਲ ਆ ਵੋਟਾਂ ਨੂੰ ਲੈ ਕੇ?
ਪਿੰਡ 'ਚ ਵਧੀਆ।
ਕਿਹਦੇ ਹੱਕ 'ਚ, ਕਿਹਦੇ ਵਿਰੋਧ 'ਚ?
ਅੰਮ੍ਰਿਤਪਾਲ ਦੇ ਹੱਕ 'ਚ।
ਅੰਮ੍ਰਿਤਪਾਲ ਦੇ ਹੱਕ 'ਚ। ਆਸੇ-ਪਾਸੇ ਇਲਾਕੇ 'ਚ ਕੀ ਮਾਹੌਲ ਆ?
ਵਧੀਆ ਮਾਹੌਲ ਆ।
ਅੰਮ੍ਰਿਤਪਾਲ ਦੇ ਹੱਕ 'ਚ ਹੀ?
ਹਾਂਜੀ।
ਕੀ ਲੱਗਦਾ ਪਿੰਡ 'ਚ ਕੀ ਮਾਹੌਲ ਆ ਵੋਟਾਂ ਨੂੰ ਲੈ ਕੇ?
ਬਹੁਤ ਵਧੀਆ ਭਾਜੀ ਮਾਹੌਲ।
ਇਲਾਕੇ 'ਚ ਕਿਹਦੇ ਹੱਕ 'ਚ ਆ, ਕਿਹਦੇ ਵਿਰੋਧ 'ਚ ਆ?
ਅੰਮ੍ਰਿਤਪਾਲ ਸਿੰਘ ਦੇ।
ਹੱਕ 'ਚ ਕਿ ਵਿਰੋਧ 'ਚ?
ਨਹੀਂ ਨਹੀਂ, ਹੱਕ 'ਚ ਵੀਰ ਜੀ।
ਆਸੇ-ਪਾਸੇ ਬਾਕੀ ਹਲਕੇ 'ਚ ਕੀ ਆ?
ਵੀ ਜਿੰਨਾ ਕਿ 100% ਪੂਰਾ ਹੈਗਾ ਮਾਣ ਵੀ ਹਾਂ, ਗੱਲਬਾਤ ਪੂਰੀ ਆ ਅੰਮ੍ਰਿਤਪਾਲ ਦੀ।
ਕੀ ਮਾਹੌਲ ਹੈ ਪਿੰਡ ਦੇ ਵਿੱਚ ਇਲੈਕਸ਼ਨ ਨੂੰ ਲੈ ਕੇ?
ਪਿੰਡ ਦੇ ਵਿੱਚ ਤਾਂ ਠੀਕ ਹੀ ਹੈ। ਪਿੰਡ ਦੇ ਵਿੱਚ ਤਾਂ ਸਭ 90% ਹੀ ਇੱਧਰ ਅੰਮ੍ਰਿਤ ਨੂੰ ਪੈਣੀ ਆ।
ਇਲਾਕੇ ਦੇ ਵਿੱਚ ਕੀ ਸਥਿਤੀ ਦੇਖਦੇ ਹੋ?
ਇਲਾਕੇ ਦਾ ਤਾਂ ਆਪਾਂ ਕੋਈ ਕਹਿ ਨਹੀਂ ਸਕਦੇ, ਬਾਕੀ ਇੱਧਰ ਇਹ ਆ ਵੀ ਹਵਾ ਤਾਂ ਇੱਦਾਂ ਹੀ ਆ ਵੀ ਅੰਮ੍ਰਿਤ ਨੂੰ ਪੈਣਗੇ, ਬਾਕੀ ਕੋਈ ਕਹਿ ਨਹੀਂ
ਠੀਕ ਹੈ। ਬਾਕੀ ਪਾਰਟੀਆਂ ਦਾ ਹੈ ਕੁਛ ਆਧਾਰ ਪਿੰਡ ਦੇ ਵਿੱਚ?
ਹੈਗਾ ਜੀ ਥੋੜ੍ਹਾ ਬੜਾ, ਤਾਂ ਤੁਹਾਨੂੰ ਪਤਾ ਹੁੰਦਾ ਹੀ ਹੈ।
ਜ਼ਿਆਦਾਤਰ ਅੰਮ੍ਰਿਤਪਾਲ ਦੇ ਪੱਖ ਦਾ।
ਪਿੰਡ ਵਾਲੇ ਤਾਂ ਉਹਦੇ ਪੱਖ 'ਚ ਹੀ ਜਾਣਗੇ।
ਕੀ ਮਾਹੌਲ ਹੈ ਪਿੰਡ ਦੇ ਵਿੱਚ, ਕਿਹਨੂੰ ਵੋਟ ਵਧੂ ਜ਼ਿਆਦਾ?
ਬਈ ਅਸੀਂ ਕੀ ਕਹਿ ਸਕਦੇ ਹਾਂ, ਅਨਪੜ੍ਹ ਆਦਮੀ ਅਸੀਂ।
ਤੁਸੀਂ ਕਿਹਨੂੰ ਪਾਓਗੇ?
ਅਸੀਂ ਹੁਣ ਜਿੱਦਾਂ ਕਹੋ ਉੱਦਾਂ ਕਰ ਲਾਂਗੇ।
ਨਹੀਂ, ਕੀ ਲੱਗਦਾ ਫਿਰ ਵੀ ਪਿੰਡ ਦੇ ਵਿੱਚ ਕਿਹਨੂੰ ਵੋਟ ਵਧੂਗੀ? ਪਤਾ ਲੱਗ ਜਾਂਦਾ ਪਿੰਡ ਦਾ ਤਾਂ।
ਨਹੀਂ, ਪਿੰਡ ਦਾ ਨਹੀਂ ਕੋਈ ਪਤਾ ਲੱਗਦਾ।
ਤੁਸੀਂ ਕਿਹਨੂੰ ਪਾਓਗੇ?
ਅਸੀਂ
ਅੰਮ੍ਰਿਤਪਾਲ ਨੂੰ?
ਹਾਂਜੀ।
ਅੱਛਾ, ਤੁਸੀਂ ਵੋਟ ਭਾਈ ਅੰਮ੍ਰਿਤਪਾਲ ਨੂੰ ਪਾਓਗੇ?
ਪਾਵਾਂਗੇ।
ਅੱਛਾ, ਪਿੰਡ ਦੇ ਵਿੱਚ ਕੀ ਮਾਹੌਲ ਹੈ ਇਸ ਸਮੇਂ ਅੰਮ੍ਰਿਤਪਾਲ ਨੂੰ ਲੈ ਕੇ?
ਸਮਾਂ ਜੀ ਬਹੁਤ ਚੰਗਾ ਚੱਲ ਰਿਹਾ।
ਵੋਟਾਂ ਨੂੰ ਲੈ ਕੇ ਪਿੰਡ 'ਚ ਕੀ ਮਾਹੌਲ ਆ ਤੁਹਾਡੇ?
ਪਿੰਡ ਸਰ ਅੰਮ੍ਰਿਤਪਾਲ ਦਾ ਭਾਈ ਦਾ ਨਾਮ ਸਾਰਾ ਹੀ।
ਸਾਰਾ ਹੀ? ਅੱਛਾ, ਕਿ ਪਿੰਡ ਦੇ ਹੋਣ ਕਰਕੇ ਕਿ ਵੈਸੇ ਹੀ?
ਨਹੀਂ ਸਰ, ਪਿੰਡ ਦੇ ਹੁਣ ਕਰਕੇ ਨਹੀਂ, ਵੈਸੇ ਵੀ ਕੰਮ ਬਹੁਤ ਵਧੀਆ ਕੀਤੇ ਉਹਨਾਂ ਨੇ।
ਕੀ ਕੀ ਕੰਮ ਕੀਤੇ?
ਕਿ ਉਹ ਮਤਲਬ ਬੱਚਿਆਂ ਨੂੰ ਨਸ਼ਿਆਂ ਤੋਂ ਸਾਰੇ ਬਚਾਉਣ ਵਾਸਤੇ ਉਹਨਾਂ ਨੇ ਬਥੇਰੀ ਆਪਣਾ ਮਤਲਬ ਯੋਗਦਾਨ ਪਾਇਆ ਵਾ। ਹੋਰ ਵੀ ਕਈ ਮਤਲਬ ਜਿਹੜੇ ਮਸਲੇ ਚੁੱਕਦੇ ਆ। ਬਾਕੀ ਸਾਰਾ ਤੁਹਾਨੂੰ ਪਤਾ ਸਰਕਾਰਾਂ ਦਾ ਸਰ।
ਤੁਸੀਂ ਸਬਜ਼ੀ ਦਾ ਕੰਮ ਕਰਦੇ, ਬਾਕੀ ਪਿੰਡਾਂ 'ਚ ਵੀ ਘੁੰਮਦੇ, ਉੱਥੇ ਕੀ ਮਾਹੌਲ ਹੈ?
ਸਾਰਾ ਮਾਹੌਲ ਆਪਣੇ ਸਾਰੇ ਇਲਾਕੇ ਦਾ ਹੀ ਹੈ, ਅੰਮ੍ਰਿਤਪਾਲ ਦੀ ਆਵਾਜ਼ ਹੈ ਜੀ।
ਕੀ ਮਾਹੌਲ ਹੈ ਪਿੰਡ 'ਚ ਲੈ ਕੇ, ਵੋਟਾਂ ਨੂੰ ਲੈ ਕੇ?
ਸਹੀ ਹੈ ਜੀ।
ਕਿਹਨੂੰ ਪਾਉਣੀ ਵੋਟ ਇਸ ਵਾਰ?
ਅੰਮ੍ਰਿਤਪਾਲ ਨੂੰ।
ਕੀ ਮਾਹੌਲ ਹੈ ਪਿੰਡ ਦੇ ਵਿੱਚ, ਕਿਹਨੂੰ ਜ਼ਿਆਦਾ ਵੋਟ ਵਧੂ?
ਵੋਟ ਜ਼ਿਆਦਾ ਆਪਣੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਜੀ।
ਅੱਛਾ, ਬਾਕੀ ਪਾਰਟੀਆਂ ਨੂੰ ਪਊ ਕੁਛ ਕਿ ਨਹੀਂ ਪੈਂਦੀ?
ਬਾਕੀਆਂ ਦਾ ਕਹਿ ਨਹੀਂ ਸਕਦੇ ਜੀ।
ਸੀਟ ਕੱਢ ਲੈਣਗੇ ਅੰਮ੍ਰਿਤਪਾਲ ਸਿੰਘ?
ਹਾਂਜੀ, ਕੱਢਣਗੇ ਜੀ।
ਹਮਦਰਦੀ ਕਿੰਨੀ ਕੁ ਅੰਮ੍ਰਿਤਪਾਲ ਦਾ?
ਇਹਨਾਂ ਦਾ ਸਾਨੂੰ ਯਕੀਨ ਹੈਗਾ ਜੀ।
ਅੱਛਾ, ਠੀਕ ਹੈ।
ਹਾਂਜੀ।
ਚੰਗਾ ਆਧਾਰ ਹੈਗਾ ਪਿੰਡ 'ਚ ਅੰਮ੍ਰਿਤਪਾਲ ਸਿੰਘ ਦਾ?
ਹਾਂਜੀ, ਬਹੁਤ ਵਧੀਆ ਜੀ।
ਠੀਕ ਹੈ ਜੀ।
ਜੋ ਵੀ ਕੰਮ ਕੀਤੇ ਆ ਬਹੁਤ ਵਧੀਆ ਕੀਤੇ ਆ ਜੀ।
ਹੂੰ
ਅਸੀਂ ਤਾਂ ਸਾਰੀਆਂ ਸਰਕਾਰਾਂ ਵੇਖ ਲਈਆਂ ਜੀ।
ਹੂੰ
ਪਹਿਲਾਂ ਅਕਾਲੀ, ਫਿਰ ਕਾਂਗਰਸ, ਹੁਣ ਆਮ ਪਾਰਟੀ, ਕੋਈ ਫਾਇਦਾ ਨਹੀਂ ਹੈ ਜੀ।
ਹੂੰ ਠੀਕ ਹੈ।
ਸਾਨੂੰ ਤਾਂ ਆਪਣੇ ਭਾਈ ਅੰਮ੍ਰਿਤਪਾਲ ਸਿੰਘ 'ਤੇ ਯਕੀਨ ਹੈ ਜੀ।
ਠੀਕ ਹੈ। ਕਿਵੇਂ ਦੇਖਦੇ ਹੋ ਤੁਹਾਡੇ ਪਿੰਡ ਦੇ ਵਿੱਚ ਇਲੈਕਸ਼ਨ ਲੈ ਕੇ?
ਸਾਡੇ ਪਿੰਡ 'ਚ ਅਸੀਂ ਤਾਂ ਇਕੱਲੇ ਹੀ ਆਏ ਹਾਂ। ਵੈਸੇ ਮਾਹੌਲ ਚੱਲ ਚੰਗਾ ਵਾ, ਠੀਕ ਆ ਵਾ।
ਹੂੰ
ਅੰਮ੍ਰਿਤਪਾਲ ਕੁਛ ਗਲਤ ਨਹੀਂ ਹੈ, ਸਹੀ ਮੁੰਡਾ ਵਾ, ਸਹੀ ਰਸਤਾ ਲਾਇਆ, ਸਹੀ ਰਸਤੇ 'ਤੇ ਲਿਆਊਗਾ।
ਹੂੰ
ਅੱਜ ਕੱਲ੍ਹ ਦੀ ਜੋ ਯੂਥ ਆ ਵਾ, ਇਤਨੇ ਜੋ ਨਸ਼ੇ ਨੁਸ਼ੇ ਵਾਲੇ, ਸਾਨੂੰ ਜਿੱਤਣਾ ਚਾਹੀਦਾ, ਬਹੁਤ ਜਿੱਤਣਾ ਚਾਹੀਦਾ, ਬਸ ਉਹਦੀ ਜੀਤ ਹੋਣੀ ਚਾਹੀਦੀ ਆ।
ਜਿੱਤਣਾ ਚਾਹੀਦਾ ਅੰਮ੍ਰਿਤਪਾਲ? ਕੀ ਉਮੀਦਾਂ ਰੱਖਦੇ ਹੋ ਅੰਮ੍ਰਿਤਪਾਲ ਤੋਂ ਤੁਸੀਂ?
ਮੈਂ ਤਾਂ ਉਮੀਦਾਂ ਰੱਖਦੀ ਹਾਂ ਬਸ ਇਹ ਹੈ ਕਿ ਆਪਣੇ ਨੌਜਵਾਨਾਂ ਨੂੰ ਸੰਭਾਲੇ, ਬਸ ਆਪਣੇ ਉਸਨੂੰ ਦੇਖੇ, ਨੌਜਵਾਨ ਪੀੜ੍ਹੀ ਨੂੰ ਦੇਖੇ, ਸਿੱਧੇ ਰਸਤੇ ਲਾਵੇ, ਬਸ ਹੋਰ ਤੇ ਕੁਛ ਨਹੀਂ।
ਅੱਛਾ। ਹੂੰ। ਕੀ ਮਾਹੌਲ ਹੈ ਪਿੰਡ ਦੇ ਵਿੱਚ, ਕਿਹਨੂੰ ਵੋਟ ਵਧੂ ਜ਼ਿਆਦਾ?
ਵੋਟ ਅੰਮ੍ਰਿਤਪਾਲ ਸਿੰਘ ਨੂੰ।
ਅੱਛਾ।
ਹਾਂਜੀ।
ਕਿੰਨੀ ਵੋਟ ਹੈ ਪਿੰਡ 'ਚ ਜੀ?
1500 ਦੇ ਕਰੀਬ ਆ ਵੋਟ।
ਅੱਛਾ, ਪਰ ਅੰਮ੍ਰਿਤਪਾਲ ਨੂੰ ਕਿੰਨੀ ਕੁ ਵੋਟ ਪੈ ਜੂਗੀ?
ਤਕਰੀਬਨ ਸਾਰੀ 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 ਪਊਗੀ।
ਠੀਕ ਹੈ। ਬਾਕੀ ਪਾਰਟੀਆਂ ਦਾ ਹੈ ਕੁਛ ਆਧਾਰ?
ਨਹੀਂ, ਕੋਈ ਨਹੀਂ।
ਹਲਕੇ ਦੇ ਵਿੱਚ ਕੀ ਸਥਿਤੀ ਦੇਖਦੇ ਹੋ ਅੰਮ੍ਰਿਤਪਾਲ ਦੀ?
ਹਲਕੇ ਸਾਰੇ ਇਦਾਂ ਹੀ ਆ ਜੀ ਸਾਰੇ।
ਸੀਟ ਕੱਢ ਲੂ ਅੰਮ੍ਰਿਤਪਾਲ?
ਹਾਂ, ਬਿਲਕੁਲ ਬਿਲਕੁਲ।
ਕੀ ਮਾਹੌਲ ਦੇਖਦੇ ਹੋ ਪਿੰਡ ਦੇ ਵਿੱਚ ਤੁਹਾਡੇ 'ਚ ਇਲੈਕਸ਼ਨ ਨੂੰ ਲੈ ਕੇ?
ਇਲੈਕਸ਼ਨ ਨੂੰ ਲੈ ਕੇ ਫਿਰ ਅੰਮ੍ਰਿਤਪਾਲ ਦਾ ਪਿੰਡ ਆ ਤੇ ਮਾਹੌਲ ਉਹੀ ਹੋਣਾ ਵਾ, ਹੋਰ ਕਿਹੜਾ ਹੋਣਾ ਵਾ?
ਹੋਰ ਠੀਕ ਠਾਕ ਹੀ ਆ।
ਹੋਰ ਕਿਆ।
ਲੱਗਦਾ ਜਿੱਤ ਜੂਗਾ?
ਜਿੱਤੂਗਾ ਹੀ।
ਕਿਉਂ ਨਹੀਂ ਜਿੱਤੂਗਾ? ਜਿੱਤ ਜੂਗਾ।
ਠੀਕ ਹੈ ਜੀ।
ਹੋਰ ਕੀ, ਜਦੋਂ
ਪਿੰਡ 'ਚ ਵੋਟ ਕਿੰਨੀ ਕੁ ਆ?
ਸਾਡੇ ਪਿੰਡ ਦੀ ਵੋਟ ਹੈ 1500 ਦੇ ਕਰੀਬ।
ਕਿੰਨੀ ਕੁ ਭੁਗਤ ਜੂਗੀ ਅੰਮ੍ਰਿਤਪਾਲ ਦੇ ਪੱਖ 'ਚ?
ਭੁਗਤਦੀ ਤੇ ਉੱਦਾਂ ਫਿਰ ਪੂਰੀ ਨਹੀਂ ਹੁੰਦੀ, 70% ਕੁ ਹੁੰਦੀ ਆ।
ਹਾਂ, ਅੰਮ੍ਰਿਤਪਾਲ ਦੇ ਹੱਕ 'ਚ ਕਿੰਨੀ ਕੁ ਵੋਟ ਪੈ ਜੂਗੀ?
ਪੈ ਜੂਗੀ 1000 1200।
1000 1200।
ਹੋਰ ਕੀ।
ਬਾਕੀ ਪਾਰਟੀਆਂ ਦਾ ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਤੁਸੀਂ ਮੁਕਾਬਲਾ?
ਮੁਕਾਬਲਾ ਕਿਸੇ ਨਾਲ ਵੀ ਨਹੀਂ, ਜਦੋਂ ਸਾਡਾ ਪਿੰਡ ਆ ਤੇ ਉਹਨੇ ਇਕੱਲੇ ਨੂੰ ਹੀ ਪੈਣੀਆਂ ਤੇ ਮੁਕਾਬਲਾ ਫਿਰ ਹੋਰ ਇੱਕੀ ਦੁੱਕੀ ਹੋਊਗਾ, ਕੋਈ ਕਿਸੇ ਨੂੰ ਪੈ ਜੂਗੀ, 1000 ਕੁ ਵੋਟ ਤਾਂ ਪਈ ਜਾਵੇ ਇਹਨੂੰ।
ਕੀ ਲੱਗਦਾ ਹੈ, ਪਿੰਡ ਦੇ ਵਿੱਚ ਕੀ ਮਾਹੌਲ ਆ, ਕਿਹਦੇ ਪੱਖ ਦਾ ਮਾਹੌਲ ਆ?
ਮਾਹੌਲ ਭਾਜੀ ਅੰਮ੍ਰਿਤਪਾਲ ਭਾਜੀ ਦੇ ਨਾਂ ਤੇ।
ਅੱਛਾ, ਪਿੰਡ ਦੇ ਵਿੱਚ ਵੋਟਾਂ ਕਿਹਦੀਆਂ ਜ਼ਿਆਦਾ ਵਧਣਗੀਆਂ?
ਹਾਂਜੀ। ਅੰਮ੍ਰਿਤਪਾਲ ਭਾਜੀ ਦੀ ਵਧੀਆ।
ਬਾਕੀ ਪਾਰਟੀਆਂ ਦਾ ਹੈ ਕੁਛ ਆਧਾਰ?
ਨਹੀਂ ਸਰ, ਵੇਖੋ ਇਹ ਆਪਣੇ ਪਿੰਡ ਦਾ ਮਸਲਾ ਵਾ, ਕਿਉਂਕਿ ਵੋਟਾਂ ਅਸੀਂ ਨਾਲ ਵਿਚਰੇ ਵੀ ਆ ਅਤੇ ਬਹੁਤ ਵਧੀਆ ਪ੍ਰੋਗਰਾਮ ਆ ਅਤੇ ਭਾਜੀ ਦੇ ਪੱਖ 'ਚ ਹੀ ਆ।
ਹਾਂ। ਹੂੰ। ਅੱਛਾ, ਹਲਕੇ ਦੇ ਵਿੱਚ ਕਿਵੇਂ ਦੇਖਦੇ ਹੋ ਸਥਿਤੀ ਅੰਮ੍ਰਿਤਪਾਲ ਦੀ?
ਵਧੀਆ ਭਾਜੀ ਦੇ ਰਹੇ ਆ।
ਸੀਟ ਕੱਢ ਲੈਣਗੇ?
ਕੱਢਣਗੇ ਸੀਟ ਭਾਜੀ ਵੱਧ ਤੋਂ ਵੱਧ।
ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਅੰਮ੍ਰਿਤਪਾਲ ਦਾ? ਕਾਂਗਰਸ ਨਾਲ, ਆਪ ਨਾਲ ਜਾਂ ਅਕਾਲੀ ਦਲ ਨਾਲ?
ਇਨ ਨਹੀਂ, ਅਸੀਂ ਤਾਂ ਭਾਜੀ ਵੇਖੋ ਸਾਡੇ ਤੇ ਜਿਹੜਾ ਵੀਰ ਜੀ ਆ ਨਾ ਆਜ਼ਾਦ ਖਲੋਤੇ ਆ, ਕਿਉਂਕਿ ਅਸੀਂ ਇਹਨਾਂ ਦੇ ਨਾਲ ਆ, ਸਾਨੂੰ ਕੋਈ ਅਕਾਲੀ ਨਾਲ ਨਹੀਂ, ਕੋਈ ਕਾਂਗਰਸ ਨਾਲ ਨਹੀਂ, ਅਸੀਂ ਤਾਂ ਆਪਣੇ ਵੀਰ ਨੂੰ ਆਪਣਾ ਜਿਤਾਉਣਾ ਹੈ।
ਹੂੰ। ਹੂੰ।